ਤਾਕਤ ਹੁੰਦੀ ਹੈ, ਤਾਕਤ ਦੇ ਨਸ਼ੇ ਦੇ ਵਿੱਚ ਉਦੋਂ ਗੁਰੂ ਦੀ ਪਰਵਾਹ ਨਹੀਂ ਕੀਤੀ। ਮੈਂ ਭਾਈ Sarabjit singh Khalsa ਨੂੰ ਨਾਲੇ Amritpal Singh ਨੂੰ ਵੀ ਅਸੀਂ ਬੇਨਤੀ ਕਰਾਂ ਸੀ ਸਾਰੇ ਇਹਨਾਂ ਨੂੰ ਮੂੰਹ ਨਾ ਲਾਇਓ, ਅਸੀਂ ਇਹੋ ਜਿਹੇ ਬੰਦਿਆਂ ਨੂੰ ਨਹੀਂ ਨਾਲ ਨਾਲ ਲੈ ਕੇ ਚੱਲ ਸਕਦੇ ਜਿਨ੍ਹਾਂ ਨੇ ਹਮੇਸ਼ਾ ਪੰਥ ਦੇ ਨਾਲ ਗਦਾਰੀਆਂ ਕੀਤੀਆਂ।
ਬਿਲਕੁਲ।
ਹੁਣ ਸਿੰਘ ਸੰਗਤ ਇਨਸਾਫ ਮੰਗਦੀ ਸੀ, ਉਹਨਾਂ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ, ਡਾਂਗਾਂ, ਪਰਚੇ ਤੇ ਦੋ ਸਿੰਘਾਂ ਨੂੰ ਬਾਈਬਲ ਦੇ ਵਿੱਚ ਸ਼ਹੀਦ ਵੀ ਕੀਤਾ ਗਿਆ।
ਹੂੰ
ਪੱਤਰਕਾਰਾਂ ਨੇ ਇਹਨਾਂ ਨੂੰ ਸਵਾਲ ਕੀਤੇ, ਬੰਦੀ ਸਿੰਘਾਂ ਦਾ ਸਿੰਘਾਂ ਨੂੰ ਛੁਡਾਓ।
ਜੀ।
ਉਸ ਵੇਲੇ ਸੁਖਬੀਰ ਬਾਦਲ ਦੇ ਬਿਆਨ ਪਏ ਨੇ ਵੀ ਅਸੀਂ ਬੰਦੀ ਸਿੰਘਾਂ ਵਾਸਤੇ ਕੁਛ ਨਹੀਂ ਕਰ ਸਕਦੇ। ਅੱਜ ਜਿਹੜਾ ਲਿਖਤੀ ਰੂਪ ਦੇ ਵਿੱਚ ਸਿੰਘ ਸਾਹਿਬ ਨੂੰ ਉਹਨਾਂ ਨੇ ਲੈਟਰ ਪੈਡ ਦਿੱਤਾ, ਉਹਦੇ ਵਿੱਚ ਲਿਖਤੀ ਰੂਪ ਦੇ ਵਿੱਚ ਮੰਨਿਆ ਇਹਨਾਂ ਨੇ।
ਜੀ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
Baba raja raj singh ਜੀ, ਆਪ ਜੀ ਦਾ Lokan Di Awaaz Tv channel ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
Baba raja raj singh ਜੀ, ਆਪ ਜੀ ਫਿਰ ਜਿਸ ਤਰ੍ਹਾਂ ਜਿਹੜਾ ਮੋਰਚਾ ਚੱਲਦਾ ਹੈ ਕੌਮੀ ਇਨਸਾਫ ਮੋਰਚਾ, ਚੰਡੀਗੜ੍ਹ ਦੇ ਵਿੱਚ ਹੀ ਟਿਕੇ ਹੋਏ ਹੋ?
ਹਾਂਜੀ ਹਾਂਜੀ, ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਹਾਂ ਜੀ। ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੇਈ ਦਾ ਲਗਾਤਾਰ ਚੱਲੀ ਜਾ ਰਿਹਾ, ਇੱਥੇ ਡਿਊਟੀ ਨਿਭਾਉਂਦੇ, ਇੱਥੇ ਹੀ ਬੈਠੇ ਹਾਂ ਚੰਡੀਗੜ੍ਹ ਜੀ।
ਵਾਹ ਵੀ ਵਾਹ। ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤਕਰੀਬਨ?
ਡੇਢ ਸਾਲ ਤੋਂ ਇੱਕ ਮਹੀਨਾ ਉੱਤੇ ਹੋ ਗਿਆ ਜੀ,
ਜੀ ਜੀ
ਉੱਨੀ ਮਹੀਨੇ ਹੋ ਗਏ,
ਜੀ ਜੀ
ਡੇਢ ਸਾਲ ਤੋਂ ਉੱਪਰ ਸਮਾਂ ਹੋ ਗਿਆ।
ਜੀ। ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਆਪਾਂ ਅੱਜ ਦੇ ਮੌਜੂਦਾ ਹਾਲਾਤ ਦੀ ਗੱਲ ਕਰੀਏ, ਜਿਵੇਂ ਲੋਕ ਸਭਾ ਇਲੈਕਸ਼ਨ ਹੋ ਕੇ ਹਟਿਆ, ਜਿਹਦੇ ਵਿੱਚ ਸਿੱਖ ਕੌਮ ਦੇ ਦੋ ਸਿੰਘ ਜਿਹੜੇ ਹੈਗੇ ਨੇ ਐਮਪੀ ਪਾਰਲੀਮੈਂਟ ਦੇ ਵਿੱਚ ਪਹੁੰਚੇ ਹੈਗੇ ਨੇ, ਭਾਈ Amritpal Singh ਤੇ ਦੂਜੀ ਆਪਾਂ ਗੱਲ ਕਰੀਏ ਫਰੀਦਕੋਟ ਦੇ ਭਾਈ Sarabjit singh Khalsa ਜੀ, ਇਹ ਤਾਂ ਜਿੱਤ ਕੇ ਪਹੁੰਚ ਕੇ ਚਲੇ ਗਏ ਨੇ ਹੈਗੇ ਨੇ।
ਜੀ।
ਬਾਕੀ ਜਿਹੜੀ ਆਪਣੀ ਗੱਲ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੀ ਸਿੱਖ ਕੌਮ ਦੀ ਇੱਕ ਸਰਮੌਰ ਸੰਸਥਾ ਹੈਗੀ ਸੀ, ਤੇ ਇਹਨਾਂ ਦਾ ਆਏ ਦਿਨ ਜਿਹੜਾ ਹੈਗਾ ਸੀਗਾ ਇਹਨਾਂ ਦਾ ਕਿਰਦਾਰ ਸੀਗਾ ਘਟਦਾ ਗਿਆ ਘਟਦਾ ਗਿਆ, ਜਿਹੜੇ ਕੰਮ ਕਰਨ ਵਾਲੇ ਹੈਗੇ ਨੇ, ਲੀਡਰ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਹੁਣ ਜਿਹੜੀ ਇਹਨਾਂ ਦੇ ਵਿੱਚ ਆਪਸੀ ਜੰਗ ਛਿੜੀ ਹੈਗੀ ਹੈ, ਇੱਕ ਪਾਸੇ ਮੀਟਿੰਗ ਹੁੰਦੀ ਹੈ ਇਹਨਾਂ ਦੀ ਚੰਡੀਗੜ੍ਹ ਦੇ ਵਿੱਚ ਸੁਖਬੀਰ ਬਾਦਲ ਦੀ, ਦੂਜੇ ਪਾਸੇ ਇੱਕ ਮੀਟਿੰਗ ਹੁੰਦੀ ਹੈ ਜਗੀਰ ਕੌਰ ਬੀਬੀ ਜਲੰਧਰ ਦੇ ਵਿੱਚ ਕਰਦੇ ਨੇ, ਸਿਕੰਦਰ ਸਿੰਘ ਮਲੂਕਾ ਕਰਦੇ ਨੇ, ਚੰਦੂ ਮਾਜਰਾ ਕਰਦੇ ਨੇ, ਤੇ ਇਹਨਾਂ ਦਾ ਆਪਸੀ ਜਿਹੜੀ ਟੱਕਰ ਬਹੁਤ ਜ਼ਿਆਦਾ ਲੱਗ ਰਹੀ ਹੈ। ਤੇ ਅੱਜ ਜਿਹੜੀਆਂ ਕਈ ਗੱਲਾਂ ਸਾਹਮਣੇ ਆ ਰਹੀਆਂ, ਕਿਵੇਂ ਵੇਖਦੇ ਹੋ ਜੀ?
ਦੇਖੋ, ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਪਹਿਲਾਂ, ਉਹ ਅਕਾਲੀ ਦਲ ਰਿਹਾ ਕੋਈ ਨਹੀਂ, ਇਹ ਇੱਕ ਪਰਿਵਾਰਵਾਦ ਦੇ ਵਿੱਚ ਉਲਝ ਕੇ ਰਹਿ ਗਿਆ।
ਜੀ। ਜੀ ਜੀ।
ਇਹ ਕੁਰਬਾਨੀਆਂ ਨਾਲ ਹੋਂਦ ਚ ਆਇਆ ਸੀਗਾ, ਪਰ ਬਾਦਲ ਕਿਆਂ ਨੇ ਇਹਨੂੰ ਬਿਲਕੁਲ ਖਤਮ ਕਰਤਾ। ਜਦੋਂ ਇਹਨਾਂ ਕੋਲ ਤਾਕਤ ਸੀਗੀ, ਪੰਜਾਬ ਗੌਰਮੈਂਟ ਇਹਨਾਂ ਦੀ ਕਈ ਦੋ ਤਿੰਨ ਪੰਜ ਵਾਰੀ ਬਾਦਲ ਸਾਹਿਬ ਵੱਡੇ ਮੁੱਖ ਮੰਤਰੀ ਬਣੇ ਨੇ ਤੇ ਦਸ ਸਾਲ ਲਗਾਤਾਰ ਇਹਨਾਂ ਦਾ ਰਾਜ ਸਰਕਾਰਾਂ ਦਾ ਰਿਹਾ।
ਜੀ। ਹਾਂਜੀ। ਜੀ।
ਸੈਂਟਰ ਦੇ ਵਿੱਚ ਭਾਈਵਾਲੀ ਭਾਜਪਾ ਦੇ ਨਾਲ ਰਹੀ ਇਹਨਾਂ ਦੀ, ਮੰਤਰੀ ਰਹੇ ਇਹਦੇ ਬਾਦਲ ਦੇ ਘਰੋਂ, ਤੇ ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ।
ਹਾਂਜੀ।
ਇਹਨਾਂ ਨੇ ਇਨਸਾਫ ਦੇਣ ਦੀ ਬਜਾਏ ਜਿਹੜੇ ਸਿੰਘ ਸੰਗਤ ਇਨਸਾਫ ਮੰਗਦੀ ਸੀ ਉਹਨਾਂ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ, ਡਾਂਗਾਂ, ਪਰਚੇ ਤੇ ਦੋ ਸਿੰਘਾਂ ਨੂੰ ਬਾਈਬਲ ਦੇ ਵਿੱਚ ਸ਼ਹੀਦ ਵੀ ਕੀਤਾ ਗਿਆ ਇਹਨਾਂ ਦੀ ਸਰਕਾਰ ਨੇ।
ਹੂੰ ਜੀ ਹੂੰ
ਤੇ ਫੇਰ ਕੋਈ ਇਨਸਾਫ ਨਹੀਂ ਦਿੱਤਾ। ਇਹ ਕਹਿੰਦੇ ਸੀ ਸਾਨੂੰ ਸਾਡੇ ਰਾਜ ਦੇ ਵਿੱਚ ਕੀੜੀ ਤੁਰੀ ਜਾਂਦੀ ਦਿਸਦੀ ਹੈ, ਪਰ ਬੇਅਦਬੀਆਂ ਦੋਸ਼ੀ ਅੱਜ ਤੱਕ ਕਿਉਂ ਨਹੀਂ ਦਿਸੇ?
ਹੂੰ
ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਸਰਕਾਰ ਵੇਲੇ ਪੱਤਰਕਾਰਾਂ ਨੇ ਇਹਨਾਂ ਨੂੰ ਸਵਾਲ ਕੀਤੇ ਬੰਦੀ ਸਿੰਘਾਂ ਦਾ ਸਿੰਘਾਂ ਨੂੰ ਛੁਡਾਓ।
ਜੀ।
ਉਸ ਵੇਲੇ ਸੁਖਬੀਰ ਬਾਦਲ ਦੇ ਬਿਆਨ ਪਏ ਨੇ ਵੀ ਅਸੀਂ ਬੰਦੀ ਸਿੰਘਾਂ ਵਾਸਤੇ ਕੁਛ ਨਹੀਂ ਕਰ ਸਕਦੇ।
ਜੀ।
ਤੇ ਕਾਲੀ ਸੂਚੀ ਇਹਨਾਂ ਨੇ ਨਹੀਂ ਖਤਮ ਕਰਾਈ। ਇਹਨਾਂ ਨੇ ਬਹੁਤ ਸਾਰਾ ਨੁਕਸਾਨ ਜਿਹੜਾ ਬਾਦਲ ਕਿਆਂ ਨੇ ਪੰਥ ਦਾ ਕੀਤਾ।
ਹੂੰ
ਤੇ ਅਸੀਂ ਸਾਰੀਆਂ ਪੰਥਕ ਧਿਰਾਂ ਜਿਹੜੇ ਪੰਥ ਦਰਦੀ ਸੀ ਉਹ ਰੌਲਾ ਪਾਉਂਦੇ ਰਹੇ ਵੀ ਇਹਨਾਂ ਦਾ ਕਸੂਰ ਆ ਬਾਦਲ ਕਿਆਂ ਦਾ।
ਜੀ।
ਇਹ ਕਹਿੰਦੇ ਸੀ ਵੀ ਸਾਡਾ ਕਸੂਰ ਕੋਈ ਵੀ ਨਹੀਂ ਹੈਗਾ। ਇਹਨਾਂ ਨੇ ਉਦੋਂ ਇਸ ਵੇਲੇ ਉਸ ਵੇਲੇ ਵੱਡੇ ਵੱਡੇ ਬਿਆਨ ਦਿੱਤੇ। ਸੌਦੇ ਵਾਲੇ ਸਾਧ ਨੂੰ ਇਹਨਾਂ ਨੇ ਮਾਫੀਆਂ ਬਿਨ ਮੰਗੀਆਂ ਦਿੱਤੀਆਂ।
ਜੀ।
ਪਹਿਲਾਂ ਪੰਥ ਦੇ ਵਿੱਚ ਉਹਨਾਂ ਜਿਹੜਾ ਸੁਆਂਗ ਰਚਿਆ, ਹੁਣ ਅੱਜ ਜਿਹੜਾ ਲਿਖਤੀ ਰੂਪ ਦੇ ਵਿੱਚ ਸਿੰਘ ਸਾਹਿਬ ਨੂੰ ਉਹਨਾਂ ਨੇ ਲੈਟਰ ਪੈਡ ਦਿੱਤਾ, ਉਹਦੇ ਵਿੱਚ ਲਿਖਤੀ ਰੂਪ ਦੇ ਵਿੱਚ ਮੰਨਿਆ ਇਹਨਾਂ ਨੇ।
ਜੀ ਹੂੰ
ਅਸੀਂ ਤਾਂ ਪਹਿਲੇ ਦਿਨ ਤੋਂ ਆਹੀ ਕਹਿ ਰਹੇ ਹਾਂ, ਇਹਨਾਂ ਲਿਖਤੀ ਰੂਪ ਦੇ ਵਿੱਚ ਮੰਨ ਲਿਆ ਨਾ, ਉਹ ਸਾਰੀਆਂ ਗੱਲਾਂ ਮੰਨੀਆਂ ਨੇ।
ਜੀ ਜੀ ਜੀ।
ਇਹ ਗੱਲ ਨੇ ਕਿਵੇਂ ਦੇਖੋ, ਜਦੋਂ ਤਾਕਤ ਹੁੰਦੀ ਹੈ, ਤਾਕਤ ਦੇ ਨਸ਼ੇ ਦੇ ਵਿੱਚ ਉਦੋਂ ਗੁਰੂ ਦੀ ਪਰਵਾਹ ਨਹੀਂ ਕੀਤੀ, ਉਦੋਂ ਇਹਨਾਂ ਨੇ ਪੰਜਾਬ ਦੀ ਪਰਵਾਹ ਨਹੀਂ ਕੀਤੀ, ਉਦੋਂ ਬੰਦੀ ਸਿੰਘਾਂ ਦੀ ਪਰਵਾਹ ਨਹੀਂ ਕੀਤੀ। ਗੁਰੂ ਸਾਹਿਬ ਦੇ ਨਾਲੀਆਂ ਗਲੀਆਂ ਦੇ ਵਿੱਚ ਇਹਨਾਂ ਦੀ ਸਰਕਾਰ ਹੁੰਦਿਆਂ ਰੋਲਿਆ ਗਿਆ। ਜਿਹੜੇ ਬੰਦੇ ਕਹਿੰਦੇ ਤੁਹਾਡਾ ਗੁਰੂ ਸਾਡੇ ਕੋਲੇ, ਫਿਰ ਉਹਨਾਂ ਦੀ ਕੀ ਮਜਾਲ ਦੇ ਉਹਨਾਂ ਪੁੱਠੇ ਕਰ ਕਰਕੇ ਗੋਲੀਆਂ ਮਾਰਨੀਆਂ ਚਾਹੀਦੀਆਂ ਨੇ, ਉਹਨਾਂ ਨੂੰ ਫਾਂਸੀਆਂ ਤੇ ਚੜਾ ਦੇਣਾ ਚਾਹੀਦਾ ਸੀ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ।
ਜੀ ਜੀ।
ਉਸ ਇਹਨਾਂ ਉਦੋਂ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਡਟ ਕੇ। ਤੇ ਫਿਰ ਇਹ ਗੱਲ ਤਾਂ ਹੁਣ ਖੱਖੜੀਆਂ ਕਰੇਲੇ ਤਾਂ ਹੋਣੀ ਸੀਗੀ, ਹਜੇ ਤਾਂ ਹੋਰ ਹੋਣਗੇ।
ਹੂੰ ਜੀ
ਫਿਰ ਸਿਮਰਤ ਕੌਰ ਨੇ ਕਿਹਾ ਸੀ ਵੀ ਜਿਹਨੇ ਬੇਅਦਬੀ ਕੀਤੀ ਆ, ਜਿਹਨੇ ਕਰਾਈ ਆ, ਜਿਹਨਾਂ ਦਾ ਸ਼ਮੂਲੀਅਤ ਆ ਵਿੱਚ, ਉਹਨਾਂ ਦਾ ਕੱਖ ਨਾ ਰਹੇ। ਹੁਣ ਦੱਸੋ ਰਿਹਾ ਕੁਛ ਇਹਨਾਂ ਦਾ?
ਕੱਖ ਨਾ ਰਹੇ। ਜੀ ਜੀ।
ਹਜੇ ਤਾਂ ਹੋਰ ਹੋਣਾ ਘਾਣ ਇਹਨਾਂ ਦਾ।
ਜੀ
ਤੁਹਾਡੇ ਸਾਹਮਣੇ ਹੁਣ ਆਪਦੇ ਆਪ ਸਾਰਾ ਕੁਛ ਜੋ ਅਸੀਂ ਕਹਿ ਰਹੇ ਸੀ, ਜੋ ਪੰਥਕ ਧਿਰਾਂ ਪੰਥ ਦਰਦੀ ਕਹਿ ਰਹੇ ਸੀ, ਉਹ ਅੱਜ ਇਹਨਾਂ ਨੇ ਆਪ ਲਿਖਤੀ ਰੂਪ ਦੇ ਵਿੱਚ ਮੰਨਿਆ ਜਾਂ ਨਹੀਂ ਮੰਨਿਆ?
ਜੀ ਜੀ।
ਇਹਨਾਂ ਨੂੰ ਤਾਂ ਛੱਡ ਕੇ ਸਾਰਾ ਕੁਛ ਘਰੇ ਬਹਿ ਜਾਣਾ ਚਾਹੀਦਾ।
ਜੀ ਜੀ। ਸਿੰਘ ਸਾਹਿਬ ਜੀ ਜੀ।
ਇਹਨਾਂ ਨੂੰ ਗੁਰੂ ਨੇ ਮਾਫ ਨਹੀਂ ਕਰਨਾ। ਇਹਨਾਂ ਨੇ ਹਜੇ ਮਾੜੇ ਦਿਨ ਹੋਰ ਹੋਣਗੇ ਨਹੀਂ।
ਅੱਛਾ ਜੀ, ਜੈਸੀ ਕਰਨੀ ਵੈਸੀ ਭਰਨੀ। ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਇਹ ਚਰਨਜੀਤ ਬਰਾੜ ਹੈਗੇ ਨੇ, ਇਹਨਾਂ ਨੇ ਮੁੱਦਾ ਚੱਕਿਆ ਸੀ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਕੰਮ ਹੋਏ ਨੇ, ਜਿਹੜੇ ਫੈਸਲੇ ਗਲਤ ਲੈ ਗਏ ਸੀ, ਤੇ ਇਹਨੇ ਸਭ ਤੋਂ ਪਹਿਲਾਂ ਚਰਨਜੀਤ ਬਰਾੜ ਨੇ ਮੁੱਦਾ ਚੱਕਿਆ ਸੀ, ਬਾਕੀ ਕੋਈ ਨਹੀਂ ਬੋਲਿਆ ਜੀ।
ਦੇਖੋ, ਇਹ ਤਾਂ ਸਾਰੇ ਅੱਡੋ ਸਭ ਇੱਕੋ ਹੀ ਬੇਲ ਦੇ ਕੱਦੂ ਨੇ ਇਹ।
ਜੀ।
ਠੀਕ ਹੈ, ਸਭ ਰਲੇ ਮਿਲੇ ਨੇ। ਜਦੋਂ ਸੱਤਾ ਹੱਥਾਂ ਖੁੱਸ ਜਾਂਦੀ ਹੈ, ਹੁਣ ਡਰਾਮੇ ਕਰਦੇ ਫਿਰਦੇ ਨੇ। ਪਰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣੀ ਆ, ਇਹਨਾਂ ਨੂੰ ਪਤਾ ਵੀ ਰਾਜਨੀਤੀ ਦੇ ਵਿੱਚ ਸਾਡਾ ਖਾਤਮਾ ਹੋ ਗਿਆ।
ਹੂੰ
ਇੱਕ ਚਾਲ ਹੈ, ਸਮਝਣ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ।
ਹੂੰ ਹੂੰ
ਨਾ ਹੀ ਇਹਨਾਂ ਨੇ ਜਿਹੜੇ ਪੰਜਾਬ ਦੇ ਲੋਕ ਸਮਝਦੇ ਨੇ, ਨੌਜਵਾਨ ਸਮਝਦੇ ਨੇ, ਇਹਨਾਂ ਨੂੰ ਮੂੰਹ ਨਹੀਂ ਲਾਉਣਾ।
ਹੂੰ
ਤੇ ਇਹਨਾਂ ਨੇ ਸਟੰਟਬਾਜ਼ੀ ਖੇਲੀ ਆ ਵੀ ਹੁਣ ਦੂਜਾ ਧੜਾ ਅਸੀਂ ਕਾਇਮ ਕਰ ਲਾਂਗੇ, ਸ਼੍ਰੋਮਣੀ ਕਮੇਟੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਅਸੀਂ ਫੇਰ ਸ਼੍ਰੋਮਣੀ ਕਮੇਟੀ ਤੇ ਕਾਬਜ਼ ਹੋਵਾਂਗੇ। ਲੋਕ ਹੁਣ ਬੌਲੇ ਨਹੀਂ, ਸਿਆਣੇ ਹੋ ਗਏ, ਜਿੰਨੇ ਇਹ ਬੇਵਕੂਫ ਬਣਾਉਂਦੇ ਨੇ ਇਹਨਾਂ ਨੇ ਖਤਮ ਹੀ ਹੋਣਾ। ਇਹ ਸਾਰੇ ਇਹਨਾਂ ਨੂੰ ਜਿੰਨੇ ਵੀ ਇਹ ਟੋਲਾ ਸਾਰੇ ਬਾਗੀ ਧੜੇ ਵਾਲੇ ਜਾਂ ਇਹਨਾਂ ਦੇ ਨਾਲ ਨੇ, ਸਭ ਇਹ ਲੋਕਾਂ ਨੂੰ ਇਹਨਾਂ ਨੂੰ ਲੋਕਾਂ ਨੂੰ ਕਹਿੰਦੇ ਘਰੇ ਬੈਠਣਾ।
ਹੂੰ
ਇਹ ਜੋ ਸਾਰਿਆਂ ਨੂੰ ਨਕਾਰਿਆ, ਵਿਧਾਨ ਸਭਾ ਵੇਲੇ ਵੀ ਇਹਨਾਂ ਨੂੰ ਖਤਮ ਕਰਤਾ, ਕਿਸੇ ਨੇ ਇਹਨਾਂ ਨੂੰ ਸੀਟ ਨਹੀਂ ਆਈ, ਦੋ ਸੀਟਾਂ ਆਈਆਂ ਨੇ।
ਹੂੰ ਜੀ ਹਾਂਜੀ।
ਲੋਕ ਸਭਾ ਵੇਲੇ ਵੀ ਇਹ ਹੁਣ ਖਤਮ ਹੋਏ, ਇੱਕ ਮਸਾਂ ਸੀਟ ਪਤਾ ਨਹੀਂ ਕਿਵੇਂ ਲੈ ਦੇ ਕੇ ਇਹਨਾਂ ਨੇ ਜਿੱਤੀ ਆ। ਲੋਕਾਂ ਨੇ ਇਹਨਾਂ ਨੂੰ ਬਿਲਕੁਲ ਮਨੋਂ ਵਿਸਾਰਤਾ। ਲੋਕ ਇਹਨਾਂ ਨੂੰ ਜਿਹੜਾ ਕੁਝ ਮਰਜ਼ੀ ਕਰ ਲੈਣਾ, ਇਹ ਇਹ ਕਈ ਸਾਲਾਂ ਤੱਕ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਨਹੀਂ ਹੋ ਸਕਦੇ। ਹੁਣ ਜਿਹੜੇ ਮਾਫੀਆਂ ਮੰਗਦੇ ਫਿਰਦੇ ਨੇ,
ਹੂੰ
ਜੇ ਅਸਲ ਦੇ ਵਿੱਚ ਇਹ ਕਹਿੰਦੇ ਵੀ ਸਾਥੋਂ ਗੁਨਾਹ ਹੋਏ ਨੇ, ਫਿਰ ਇਹ ਸਿਆਸਤ ਤੋਂ ਬਿਲਕੁਲ ਪੰਦਰਾਂ ਵੀਹ ਵੀਹ ਸਾਲ ਜੇ ਇਹ ਸੱਚੀ ਕਹਿੰਦੇ ਅਸੀਂ ਪਛਤਾਪ ਕਰਨਾ ਜਾਂ ਸਾਨੂੰ ਗਲਤੀ ਮਹਿਸੂਸ ਕਰਦੇ ਨੇ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਇਹ ਸੰਨਿਆਸ ਲੈਣ ਸਾਰੇ, ਬਾਗੀ ਧੜਾ ਨਾਲ ਸਾਰੇ, ਠੀਕ ਹੈ ਨਾ, ਫੇਰ ਗੱਲ ਬਣਨੀ ਹੈ।
ਹੂੰ ਹੂੰ
ਜੇ ਫੇਰ ਇਹ ਗੁਰੂ ਨੂੰ ਸਮਰਪਿਤ, ਨਹੀਂ ਤਾਂ ਇਹ ਚਾਲਾਂ ਖੇਡ ਰਹੇ ਨੇ, ਠੀਕ ਹੈ ਨਾ। ਸ਼੍ਰੋਮਣੀ ਇਲੈਕਸ਼ਨਾਂ ਵੀ ਇਹਨਾਂ ਲੜਨੀਆਂ ਨੇ। ਹੁਣ ਕਹਿੰਦੇ ਅਸੀਂ ਅੰਮ੍ਰਿਤਪਾਲ ਦੇ ਨਾਲ ਰਲ ਕੇ ਉਹਨਾਂ ਨਾਲ ਰਲਾਂਗੇ, ਅੰਮ੍ਰਿਤਪਾਲ ਦੇ ਨਾਲ ਅਸੀਂ ਭਾਈ Sarabjit singh Khalsa ਨਾਲ ਅਸੀਂ ਮੈਂ ਭਾਈ Sarabjit singh Khalsa ਨੂੰ ਨਾਲੇ amritpal singh ਨੂੰ ਵੀ ਅਸੀਂ ਬੇਨਤੀ ਕਰਾਂ, ਅਸੀਂ ਸਾਰੇ ਇਹਨਾਂ ਨੂੰ ਮੂੰਹ ਨਾ ਲਾਇਓ।
ਹੂੰ ਬਿਲਕੁਲ।
ਅਸੀਂ ਇਹੋ ਜਿਹੇ ਬੰਦਿਆਂ ਨੂੰ ਨਹੀਂ ਨਾਲ ਨਾਲ ਲੈ ਕੇ ਚੱਲ ਸਕਦੇ ਜਿਨ੍ਹਾਂ ਨੇ ਹਮੇਸ਼ਾ ਪੰਥ ਦੇ ਨਾਲ ਗਦਾਰੀਆਂ ਕੀਤੀਆਂ। ਹੁਣ ਕੋਈ ਘੱਟ ਨਹੀਂ ਹੈਗਾ, ਠੀਕ ਆ ਨਾ। ਤੇ ਲੋਕ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਸਭ ਲੋਕ ਗਾਲਾਂ ਕੱਢਦੇ ਨੇ ਇਹਨਾਂ ਨੂੰ।
ਹੂੰ
ਤੇ ਇਹਨਾਂ ਨੇ ਜੋ ਪੰਥ ਕੰਡੇ ਬੀਜੇ ਨੇ ਅੱਜ ਪੰਜਾਬ ਵਾਸਤੇ, ਜੋ ਕੁਛ ਕਰਿਆ ਇਹਨਾਂ ਨੇ, ਉਹ ਸਾਰਿਆਂ ਦੇ ਸਾਹਮਣੇ ਆ। ਸਭ ਇਹ ਹੁਣ ਲਿਖਤੀ ਰੂਪ ਦੇ ਵਿੱਚ ਆਪ ਮੰਨ ਰਹੇ ਨੇ।
ਹੂੰ
ਹੁਣ ਜਿਹੜੇ ਪੰਜਾਬ ਦੇ ਬਹਾਦਰ ਲੋਕ ਨੇ, ਸਮਝਦਾਰ ਲੋਕ ਨੇ, ਸਾਰੇ ਸਮਝ ਚੱਲ ਚੁੱਕੇ ਨੇ ਇਹਨਾਂ ਦੇ ਚਾਲਾਂ। ਹੁਣ ਇਹਨਾਂ ਦੀਆਂ ਗੱਲਾਂ ਦੇ ਵਿੱਚ ਉਹ ਨਹੀਂ ਆਉਣਗੇ। ਹੁਣ ਜਿਹੜਾ ਕੁਛ ਮਰਜ਼ੀ ਕਰੀ ਜਾਣ ਇਹ, ਜਿਹੜਾ
ਸਿੰਘ ਸਾਹਿਬ ਜੀ, ਜਿਹੜੀ ਇਹ ਮੈਂ ਤੁਹਾਡੀ ਗੱਲ ਦੇ ਵਿੱਚੋਂ ਬੋਲ ਪਿਆ, ਜਿਵੇਂ ਬੀਬੀ ਜਗੀਰ ਕੌਰ, ਚੰਦੂ ਮਾਜਰਾ ਜਾਂ ਮਲੂਕਾ ਇਹ ਗੱਲ ਕਹਿੰਦੇ ਨੇ ਵੀ ਇਹ ਪ੍ਰਧਾਨਗੀ ਤੋਂ ਇਹਨੂੰ ਉਤਾਰ ਕੇ ਫਿਰ ਕੌਮ ਦਾ ਕੁਝ ਭਲਾ ਹੋ ਸਕਦਾ ਕਹਿੰਦੇ।
ਉਹ ਤਾਂ ਬਣਾਉਣਗੇ ਕਿਹਨੂੰ, ਕਿਹੜਾ ਬਣੂ ਪ੍ਰਧਾਨ, ਕਿਹਨੂੰ ਬਣਾਉਣਗੇ, ਕਿਹੜਾ ਲਾਇਕ ਹੈ ਇਹਨਾਂ 'ਚ ਦੱਸੋ ਤਾਂ ਸਹੀ।
ਹੂੰ
ਕਿਹੜਾ ਦੁੱਧ ਧੋਤਾ, ਕਿਹੜਾ ਦੁੱਧ ਧੋਤਾ ਗਾ,
ਵੇਖੋ ਇਹ ਤਾਂ ਹੂੰ।
ਠੀਕ ਹੈ ਨਾ। ਤੇ ਮੈਂ ਤੁਹਾਨੂੰ ਦੱਸਿਆ ਵੀ ਇੱਕੋ ਹੀ ਵੇਲ ਦੇ ਕੱਦੂ ਨੇ ਇਹ ਸਾਰੇ ਪਾਸੇ।
ਹੂੰ
ਇਹਨਾਂ ਨੂੰ ਹੁਣ ਪੰਜਾਬ ਦੇ ਲੋਕ ਚੰਗੇ, ਇਹਨਾਂ ਨੂੰ ਪਾਸੇ ਕਰਨਾ ਚਾਹੀਦਾ, ਛੱਡ ਦੇਣਾ ਚਾਹੀਦਾ ਇਹਨਾਂ ਨੂੰ ਸਾਰਾ ਕੁਛ।
ਜੀ।
ਹਾਂਜੀ,
ਸਿੰਘ ਸਾਹਿਬ ਜੀ, ਜਿਵੇਂ ਤੁਸੀਂ ਉਹ ਮੁਆਫੀ ਦੀ ਗੱਲ ਕੀਤੀ ਵੀ ਅੱਜ ਗਏ ਸੀਗੇ, ਧੜਾ ਬਾਗੀ ਧੜਾ ਗਿਆ ਸੀਗਾ ਅਕਾਲ ਤਖਤ ਸਾਹਿਬ ਤੇ, ਤੇ ਕੀ ਮਾਫੀ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ, ਜਿਹੜੇ ਪਰਿਵਾਰ ਨੇ ਗਲਤੀਆਂ ਕੀਤੀਆਂ ਨੇ, ਉਹਨਾਂ ਨੇ ਤਾਂ ਮਾਫੀ ਮੰਗੀ ਨਹੀਂ ਹੈਗੀ।
ਤੇ ਵਿੱਚ ਹੀ ਨੇ ਸਾਰੇ ਇਹ। ਉਸ ਵੇਲੇ ਮੰਤਰੀ ਨਹੀਂ ਸੀ ਉਦੋਂ, ਇਹ ਨਜ਼ਾਰੇ ਨਹੀਂ ਲੈਂਦੇ ਰਹੇ ਕੁਰਸੀਆਂ ਤੇ ਬਹਿ ਕੇ, ਸੱਤਾ ਨਹੀਂ ਮਾਣੀ ਇਹਨਾਂ ਨੇ,
ਇਹ ਤਾਂ ਗੱਲ ਹੈਗੀ ਹੈ,
ਫੇਰ ਭਾਗੀਦਾਰ ਨਹੀਂ ਸੀ ਉਦੋਂ? ਉਦੋਂ ਕਿਉਂ ਨਹੀਂ ਬੋਲੇ?
ਭਾਗੀਦਾਰ ਤਾਂ ਸਾਂਝੀ ਹੈ।
ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਕੁਰਸੀ ਦਾ ਆਨੰਦ ਆਉਂਦਾ ਸੀਗਾ?
ਹੂੰ
ਅੱਜ ਕੁਰਸੀ ਖੁੱਸ ਗਈ, ਅੱਜ ਰੌਲਾ ਪਾਉਂਦੇ ਫਿਰਦੇ ਨੇ।
ਹੂੰ ਹੂੰ ਅੱਜ ਪੈ ਗਈਆਂ ਭਾਜੜਾਂ।
ਠੀਕ ਆ ਨਾ? ਅਜੇ ਤੁਹਾਨੂੰ ਦੱਸਿਆ ਵੀ ਹੋਰ ਹੋਊਗਾ। ਗੁਰੂ ਦੀ ਬੇਅਦਬੀ ਹੋਈ ਆ ਇਹਨਾਂ ਦੇ ਰਾਜ ਦੇ ਵਿੱਚ, ਗੁਰੂ ਸਾਹਿਬ ਦੀ ਘੋਰ ਬੇਅਦਬੀ, ਇੱਕ ਤਾਂ ਬੇਅਦਬੀ ਘੋਰ ਬੇਅਦਬੀ ਹੋਈ ਆ।
ਜੀ।
ਉਹਨਾਂ ਨੇ ਸਾਡੇ ਜਿਹੜੇ ਪਾਪੀ ਦੁਸ਼ਟ ਉਹਨਾਂ ਨੇ ਕਹਿ ਕੇ ਲਲਕਾਰ ਕੇ ਕਰੀ ਆ ਵੀ ਤੁਹਾਡਾ ਗੁਰੂ ਸਾਡੇ ਕੋਲ ਆ, ਸਿੱਖੋ ਜੇ ਸੋਚੀ ਲੈ ਸਕਦੇ ਲੈ ਲਓ। ਜਦੋਂ ਉਹ ਬੰਦਿਆਂ ਨੇ ਇਹਨਾਂ ਨੇ ਕਿਹਾ ਸਰਕਾਰ, ਇਹ ਕਹਿੰਦੇ ਸੀ ਪੰਥਕ ਅਖੌਤੀ ਪੰਥਕ ਦੇ ਇਹ, ਇਹਨਾਂ ਨੂੰ ਫੜ ਕੇ ਉਹਨਾਂ ਨੂੰ ਫਾਹੇ ਟੰਗ ਦੇਣਾ ਚਾਹੀਦਾ ਸੀ
ਹੂੰ ਹੂੰ
ਵੀ ਦੱਸੋ ਕਿੱਥੇ ਗੁਰੂ ਗ੍ਰੰਥ ਸਾਹਿਬ। ਇਹਨਾਂ ਨੇ ਉਹਨਾਂ ਦੀ ਮਦਦ ਕੀਤੀ,
ਬਿਲਕੁਲ ਜੀ।
ਇਹਨਾਂ ਨੇ ਗੋਲੀ ਕਾਂਡ ਕਰਾਇਆ, ਇਹਨਾਂ ਨੇ ਸਿੰਘ ਸ਼ਹੀਦ ਕੀਤੇ, ਇਹਨਾਂ ਨੇ ਬਹੁਤ ਕੁਛ ਕੀਤਾ। ਜਦੋਂ ਜਦੋਂ ਵੀ ਇਹਨਾਂ ਦੀ ਸਰਕਾਰ ਆਈ, ਇਹਨਾਂ ਨੇ ਸਿੱਖੀ ਦਾ ਘਾਣ ਹੀ ਕੀਤਾ।
ਜੀ।
ਜਿੰਨਾ ਚਿਰ ਇਹਨਾਂ ਦੀ ਬਾਦਲ ਸਰਕਾਰ ਹੈ, ਸਾਨੂੰ ਅੰਦਰ ਹੀ ਕਰਦੇ ਰਹੇ ਨੇ। ਸਾਡੇ ਤਾਂ ਰੋਜ਼ ਹੀ ਸਾਨੂੰ ਜੇਲ੍ਹਾਂ ਦਿਖਾਉਂਦੇ ਤੇ ਜਿੱਦਣ ਦੇ ਗਏ ਨੇ ਉਦਣ ਸੁੱਖ ਦਾ ਸਾਨੂੰ ਸਾਹ ਆਇਆ, ਨਹੀਂ ਸਾਨੂੰ ਪਤਾ ਨਹੀਂ ਸੀ ਸਾਡੇ ਘਰ ਰਾਤ ਨੂੰ ਬਾਰਾਂ ਵਜੇ ਛਾਪਾ ਪੁਲਿਸ ਦਾ ਪੈਂਦਾ, ਦਿਨੇ ਪੈਂਦਾ, ਪਤਾ ਨਹੀਂ ਤੁਰੇ ਜਾਂਦੇ ਨੂੰ ਫੜ ਕੇ ਅੰਦਰ ਕਰਨ ਤੇ ਵੀ ਫਲਾਣੇ ਦਾ ਮੈਂ ਉਹਨੇ ਆਉਣਾ।
ਜੀ ਜੀ। ਜੀ।
ਇਹਨਾਂ ਨੇ ਬਹੁਤ ਜਿਹੜੇ ਪੰਥਕ ਬੰਦੇ ਸੀ ਉਹਨਾਂ ਨੂੰ ਬਹੁਤ ਤੰਗ ਕੀਤਾ ਇਹਨਾਂ ਨੇ।
ਜੀ।
ਇਹ ਬਾਰੀ ਤਾਂ ਫਿਰ ਆਉਣੀ ਸੀ, ਫਿਰ ਚਲੋ ਅਸੀਂ ਤਾਂ ਸਹਿ ਲਿਆ, ਤਸ਼ੱਦਦ ਸਹਿ ਲਿਆ, ਕੋਈ ਗੱਲ ਨਹੀਂ, ਪਰ ਜਿਹੜੀ ਗੁਰੂ ਦੀ ਬੇਅਦਬੀ ਹੋਈ ਆ ਨਾ, ਇਹਨਾਂ ਦਾ ਰਾਜ ਇਹ ਇਹਨਾਂ ਦਾ ਹੋਵੇ, ਇਹ ਆਪਦੇ ਆਪ ਨੂੰ ਅਕਾਲੀ ਕਹਾਉਂਦੇ ਨੇ ਪਰ ਹੈ ਨਹੀਂ, ਨਕਲੀ ਸੀ।
ਹੂੰ ਹੂੰ
ਭਾਜਪਾ ਦੇ ਆਰ ਐਸ ਐਸ ਦੇ ਇਹ ਭਾਈਵਾਲ ਰਹੇ, ਸ਼ਿਵ ਸੈਨਾ ਦੇ ਭਾਈਵਾਲ ਰਹੇ,
ਜੀ। ਜੀ।
ਜਿਹੜੇ ਕਹਿੰਦੇ ਤੇ ਸਾਡਾ ਨੌ ਮਾਸ ਦਾ ਕਦੇ ਰਿਸ਼ਤਾ ਦੱਸਦੇ ਨੇ, ਕਦੇ ਪਤੀ ਪਤਨੀ ਦਾ ਰਿਸ਼ਤਾ ਦੱਸਦੇ ਨੇ।
ਹਾਂਜੀ।
ਇਹ ਸਾਰੀ ਭਾਜਪਾ ਵਾਲੇ ਨੇ ਇਕੱਠੇ ਹੋਏ ਹੋਏ।
ਹੂੰ
ਇਹਨਾਂ ਦੇ ਵਿੱਚ ਪੰਥ ਦਾ ਭੋਰਾ ਵੀ ਦਰਦ ਨਹੀਂ ਹੈਗੇ। ਇੱਕ ਲੂੰਬੜ ਚਾਲ ਆ ਹੁਣ ਲੋਕਾਂ ਨੂੰ ਇਹੋ ਜਿਹੇ ਬੌਲੇ ਬਣਾਉਣ ਤੇ ਲੱਗੇ ਹੋਏ ਨੇ ਵੀ ਲੋਕ ਹੁਣ ਸਮਝ ਗਏ ਨੇ, ਲੋਕ ਇਹਨਾਂ ਦੇ ਇਹਨਾਂ ਚਾਲਾਂ ਦੇ ਵਿੱਚ ਨਹੀਂ ਆਉਣਗੇ, ਲੋਕ ਦੁਬਾਰਾ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਸਭ ਲੋਕਾਂ ਨੇ ਦੇਖ ਲਿਆ, ਤੁਸੀਂ ਹੁਣ ਵਿਧਾਨ ਸਭਾ ਵੀ ਦੇਖ ਲਈ, ਲੋਕ ਸਭਾ ਵੀ ਦੇਖ ਲਈ, ਸ਼੍ਰੋਮਣੀ ਕਮੇਟੀ ਦੇ ਵਿੱਚੋਂ ਵੀ ਇਹਨਾਂ ਨੂੰ ਧੱਕੇ ਮਾਰ ਮਾਰ ਕੇ ਕੱਢਣਾ, ਲੋਕ ਮਨ ਬਣਾਈ ਬੈਠੇ ਨੇ।
ਜੀ। ਬਿਲਕੁਲ।
ਜਿਹੜੇ ਪੰਥ ਦਰਦੀ ਨੇ ਉਹ ਆਉਣਗੇ, ਸਿਰ ਤੇ ਲੋਕਾਂ ਨੂੰ ਆਉਣਾ ਚਾਹੀਦਾ ਮੂਹਰੇ।
ਹੂੰ ਸਿੰਘ ਸਾਹਿਬ ਜੀ, ਜਿਵੇਂ ਇਹਨਾਂ ਦੀ ਮੀਟਿੰਗ ਹੋਈ ਸੀ ਪਿੱਛੇ ਜੇ ਕੱਲ੍ਹ ਪਰਸੋਂ ਹੋਈ ਹੈ, ਯੂਥ ਅਕਾਲੀ ਦਲ ਵਿੰਗ ਦੀ ਜਿਹੜੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਸੀ, ਜਿਹਦੇ ਪ੍ਰਧਾਨ ਹੈਗੇ ਨੇ ਸਰਬਜੀਤ ਸਿੰਘ ਝਿੰਜਰ, ਤੇ ਉਹ ਇਹ ਗੱਲ ਕਹਿ ਰਹੇ ਸੀ ਵੀ ਸਾਡਾ ਜਿਹੜਾ ਫੈਸਲਾ ਇਹ ਹੈਗਾ ਨੌਜਵਾਨਾਂ ਦਾ ਵੀ ਇਹ ਜਿਹੜੇ ਪ੍ਰਧਾਨ ਸਾਹਿਬ ਹੈਗੇ ਨੇ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਬਹੁਤ ਚੰਗੇ ਫੈਸਲੇ ਲਏ ਸੀਗੇ। ਮਾੜੇ ਲੋਕ ਨੇ ਜਿਹੜੇ ਬੀਜੇਪੀ ਦੇ ਕਹਿੰਦੇ ਹੱਥ ਠੋਕੇ ਨੇ, ਕਹਿੰਦੇ ਉਹ ਇਹਨਾਂ ਨੂੰ ਬਦਨਾਮੀ ਬਦਨਾਮ ਕਰਨ ਤੇ ਲੱਗੇ ਹੋਏ ਨੇ ਕਹਿੰਦੇ ਨੇ।
ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਸੌ ਹੱਥ ਰੱਸਾ ਸਿਰੇ ਤੇ ਗੰਢ, ਠੀਕ ਆ ਨਾ।
ਜੀ।
ਸਾਰੇ ਬਾਦਲ ਨਾ ਬਾਦਲ ਘੱਟ ਆ ਨਾ ਜੂਥ ਵਾਲੇ ਘੱਟ ਨੇ, ਜਿਹੜੇ ਨਾ ਜੁੜੇ ਹੋਏ ਨੇ, ਸਾਰਾ ਹੀ ਲਾਣਾ ਖਰਾਬ ਆ,
ਹੂੰ ਹੂੰ
ਠੀਕ ਆ ਨਾ। ਸਾਰੀ ਕਰਪਟ ਬੰਦੇ ਨੇ। ਜਦੋਂ ਤੁਹਾਨੂੰ ਦੱਸਿਆ ਸੀ ਇਹਨਾਂ ਤਾਕਤ ਸੀ ਉਦੋਂ ਇਹ ਢੋਲੇ ਦੀਆਂ ਲਾਉਂਦੇ ਸੀ, ਹੁਣ ਇਹ ਆਪਦੇ ਆਪ ਸਾਰਾ ਜੱਗ ਜ਼ਾਹਰ ਹੋਈ ਜਾਂਦਾ ਸਾਰਾ ਕੁਝ।
ਹੂੰ
ਤੁਹਾਡੇ ਲਿਖਤੀ ਰੂਪ ਦੇ ਵਿੱਚ, ਇੱਕ ਜ਼ਬਾਨ ਨਾਲ ਕਹਿਣਾ ਹੁੰਦਾ, ਹੁਣ ਲਿਖਤੀ ਰੂਪ ਦੇ ਵਿੱਚ ਵੀ ਇਹ ਦੇਖਣ ਦੇਣ ਲੱਗ ਗਏ ਸਾਰਾ ਕੁਛ।
ਜੀ।
ਇਹ ਤਾਂ ਹੋਊਗਾ, ਗੁਰੂ ਸਾਹਿਬ ਐਵੇਂ ਨਹੀਂ ਦੀਨ ਦੁਨੀਆ ਦੇ ਮਾਲਕ ਨੇ ਉਹ ਸੱਚੇ ਪਾਤਸ਼ਾਹ, ਸਾਡਾ ਸੁਹਿਰਦਾ ਪੰਥ ਦਾ, ਜਿਹਨੂੰ ਦੁਨੀਆ ਪੂਜਦੀ ਆ। ਇਹਨਾਂ ਨੇ ਉਹਨਾਂ ਨੇ ਗੋਲੀਆਂ ਨਾਲੀਆਂ ਦੇ ਵਿੱਚ ਰਲਾਤਾ ਇਹਨਾਂ ਲੋਕਾਂ ਨੇ।
ਹੂੰ
ਇਹ ਬਖਸ਼ੇ ਨਹੀਂ ਜਾਣਗੇ। ਤੁਸੀਂ ਇਹਨਾਂ ਦੀ ਹਾਲਤ ਦੇਖੋ ਕੀ ਹੋਣੀ ਆ, ਹਜੇ ਹੋਰ ਹੋਣੀ ਆ ਭੈੜੀ ਇਹਨਾਂ ਦੀ ਹਾਲਤ।
ਜੀ। ਸਿੰਘ ਸਾਹਿਬ ਜੀ, ਜਿਵੇਂ ਦੋ ਧਿਰਾਂ ਬਣ ਗਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ, ਇਹ ਲੋਕਾਂ ਨੂੰ ਕੀ ਵਿਖਾਉਂਦੇ ਨੇ? ਲੋਕਾਂ ਦੇ ਨਾਲ ਧੋਖਾ ਹੈ, ਸੰਗਤਾਂ ਦੇ ਨਾਲ ਧੋਖਾ ਹੈ ਇੱਕ ਇਹਨਾਂ ਨੂੰ।
ਮੈਂ ਤੁਹਾਨੂੰ ਦੱਸੀ ਤਾਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਆ ਰਹੀ ਆ, ਸਟੰਟਬਾਜ਼ੀ ਹੋ ਰਹੀ ਆ, ਡਰਾਮੇਬਾਜ਼ੀ ਹੋ ਰਹੀ ਆ, ਚਾਹੇ ਦੋ ਚਾਹੇ ਚਾਰ ਧਾਰੇ, ਚਾਹੇ ਚਾਰ ਧੜੇ ਬਣ ਜਾਣਾ।
ਹੂੰ ਬਾਕੀ ਅੰਦਰੋਂ ਇੱਕ ਕੁਛ ਹੈਗੇ ਨੇ। ਹੂੰ
ਮੈਨੂੰ ਐਂ ਦੱਸੋ ਵੀ ਜੇ ਇਹਨਾਂ ਤੋਂ ਕਿਹੜੇ ਕਿਹੜੇ ਨਹੀਂ ਭੱਜੇ ਪਹਿਲਾਂ, ਦੁਬਾਰੇ ਫੇਰ ਕਿਹੜੇ ਇਲੈਕਸ਼ਨਾਂ ਵੇਲੇ ਰਲੇ ਨਹੀਂ।
ਜੀ।
ਚੰਦੂ ਮਾਜਰਾ ਨਹੀਂ ਕਈ ਵਾਰੀ ਭੱਜਿਆ ਇਹਨਾਂ ਚੋਂ, ਢੀਂਡਸਾ ਨਹੀਂ ਭੱਜਿਆ, ਜਗੀਰੋ ਨਹੀਂ ਭੱਜੀ, ਕਿਹੜੇ ਕਿਹੜੇ ਨਹੀਂ ਭੱਜੇ।
ਹੂੰ ਜਗੀਰੋ ਭੱਜੀ।
ਫੇਰ ਜਦੋਂ ਇਲੈਕਸ਼ਨ ਆਉਂਦੇ ਫੇਰ ਇਕੱਠੇ ਹੋ ਜਾਂਦੇ ਨੇ। ਆਹੀ ਕੰਮ ਹੈ ਇਹਨਾਂ ਦਾ। ਇਹ ਬੰਦੇ ਨਹੀਂ ਹੈਗੇ, ਇਹਨਾਂ ਨਾਲੋਂ ਤਾਂ ਗਧੇ ਚੰਗੇ ਹੁੰਦੇ ਨੇ, ਇਹ ਬੰਦੇ ਦੀ ਜਾਤ 'ਚ ਨਹੀਂ ਹੈਗੇ।
ਬਿਲਕੁਲ ਜੀ ਬਿਲਕੁਲ। ਹੂੰ ਹੂੰ
ਇਸ ਕਰਕੇ ਕੋਈ ਨਹੀਂ, ਗੁਰੂ ਦਾ ਹਿਸਾਬ ਕਿਤਾਬ ਹੋਣਾ ਇੱਥੇ ਹੀ ਹੋਣਾ ਸਾਰਾ ਕੁਛ। ਸਭ ਲੋਕ ਸਮਝਦੇ ਨੇ, ਜਿਹੜਾ ਕੁਛ ਮਰਜ਼ੀ ਕਰੀ ਜਾਣਾ। ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਇਹਨਾਂ ਦੀ ਪਿੱਠ ਪੂਰ ਰਹੇ ਨੇ, ਉਹ ਵੀ ਉਹਨਾਂ ਨੇ ਵੀ ਕੋਈ ਚੰਗੇ ਫੈਸਲੇ ਨਹੀਂ ਲਏ, ਉਹ ਵੀ ਕਿਉਂਕਿ ਉਹ ਬਾਦਲ ਕਹਿੰਦੀ ਬਣਾਏ ਨੇ, ਬਾਦਲ ਕਹਿੰਦੀ ਉਹਨਾਂ ਨੇ ਗੱਲ ਕਰਨੀ ਆ, ਠੀਕ ਹੈ ਨਾ।
ਹੂੰ ਹੂੰ
ਸਾਰੇ ਲਾਣਾ ਕਰਪਟਾ, ਸ਼੍ਰੋਮਣੀ ਕਮੇਟੀ ਵੀ ਜਿੰਨੇ ਵੀ ਉੱਥੇ ਕਾਬਜ਼ ਨੇ ਸਭ ਇੱਕੋ ਹੀ ਨੇ।
ਹੂੰ
ਇਹ ਪੰਥ ਦਾ ਬੋਲਬਾਲਾ ਹੋਊਗਾ, ਸ਼ੁਰੂਆਤ ਹੋ ਚੁੱਕੀ ਆ। ਦੋ ਸੀਟਾਂ ਜਿਹੜੀਆਂ ਨੇ ਪੰਜਾਬ ਦੇ ਪੰਥ ਪੰਥ ਨੇ ਜਿੱਤ ਲਈਆਂ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦਾ ਬੋਲਬਾਲਾ ਜ਼ਰੂਰ ਹੋਊਗਾ।
ਜੀ
ਇਹਨਾਂ ਨੂੰ ਪੰਥਕ ਧਿਰਾਂ ਪੰਥ ਦਰਦੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਜਿਹੜੇ ਰੌਲਾ ਪਾਉਂਦੇ ਫਿਰਦੇ ਨੇ ਵੀ ਅਸੀਂ ਅੰਮ੍ਰਿਤਪਾਲ ਦੇ ਨਾਲ ਸੰਯੋਗ ਕਰ ਲਾਂਗੇ, ਅਸੀਂ ਭਾਈ Sarabjit singh Khalsa ਨਾਲ, ਅਸੀਂ ਲਵੇ ਨਹੀਂ ਲੱਗਣ ਦੇਣਾ ਇਹਨਾਂ ਨੂੰ।
ਜੀ ਜੀ। ਸਿੰਘ ਸਾਹਿਬ ਜੀ, ਜਿਵੇਂ ਸ਼੍ਰੋਮਣੀ ਅਕਾਲੀ ਦਲ ਆਪਾਂ ਲਾਸਟ ਪੁਆਇੰਟ ਰੱਖਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵੇਂ ਸਿਰੋਂ ਇੱਕ ਖੜਾ ਹੋਵੇਗਾ, ਉਹਦੀ ਪ੍ਰਧਾਨਗੀ ਕੌਣ ਕਰੇਗਾ ਤੇ ਫਿਰ ਜਿਹੜੀ ਇਹ ਦੁਬਾਰਾ ਇਹਦਾ ਕਦੋਂ ਤੋਂ ਸ਼ੁਰੂ ਹੋ ਜਾਏਗਾ ਇਹ?
ਹਾਂਜੀ, ਇਹ ਆਪ ਹੀ ਕਰਨਾ ਇਹਨਾਂ ਨੇ, ਠੀਕ ਆ ਨਾ?
ਹਾਂਜੀ।
ਇਹਨਾਂ ਨੇ ਸਾਰਾ ਕੁਛ ਆਪ ਹੀ ਕਰਨਾ, ਜਿਹੜਾ ਕੁਝ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਲੈਣਾ, ਇਹ ਕਾਮਯਾਬ ਨਹੀਂ ਹੁੰਦੇ, ਤੁਹਾਨੂੰ ਦੱਸਤਾ।
ਨਹੀਂ, ਜਿਵੇਂ ਆਪਾਂ ਗੱਲ ਨੌਜਵਾਨੀ ਦੀ ਗੱਲ ਕਰੀਏ, ਜਿਵੇਂ ਭਾਈ ਅੰਮ੍ਰਿਤਪਾਲ ਹੈਗਾ ਜਾਂ ਸਰਬਜੀਤ ਸਿੰਘ ਹੈਗੇ ਨੇ, ਹੋਰ ਜਿਵੇਂ ਨੌਜਵਾਨੀ ਜਿਹੜੀ ਅੱਗੇ ਆਉਣਾ ਚਾਹੁੰਦੀ ਹੈ, ਮੈਂ ਉਹਨਾਂ ਦੀ ਗੱਲ ਕਰਦਾ ਹਾਂ।
ਇਹ ਨਹੀਂ ਆਉਂਦੇ। ਦੇਖੋ, ਜਿਹੜੇ ਨੌਜਵਾਨ ਨੇ ਉਹ ਆਉਣ, ਜੀ ਸਦਕੇ ਆਉਣ,
ਜੀ।
ਪੰਥ ਦੇ ਨਾਲ ਆਉਣ, ਪਰ ਇਹ ਬਾਦਲ ਕਿਆਂ ਨਾਲ ਨਹੀਂ, ਠੀਕ ਹੈ ਨਾ?
ਜੀ ਜੀ।
ਹਾਂ, ਜੇ ਇਹ ਬਣਾਉਣਾ ਚਾਹੁੰਦੇ ਨੇ, ਇਹ ਸਾਰੇ ਭੱਜਣ, ਸਾਰੇ ਸੀਬੇ ਦਿਨ ਵਿੱਚ ਹੀ ਸਭ ਦੋਨੇ ਧੜੇ ਖਤਮ ਹੋਣ।
ਬਾਕੀ ਜੀ
ਇਹ ਬਣਾਉਣਾ ਜਿਹੜਾ ਅਕਾਲੀ ਦਲ amritsar ਦੇ ਸਿਮਰਜੀਤ ਨੂੰ ਮੰਨਣ ਪ੍ਰਧਾਨ, ਜੇ ਉਹਨੂੰ ਨਹੀਂ ਮੰਨਣਾ ਬੀਬੀ ਖਾਲੜਾ ਨੂੰ ਪ੍ਰਧਾਨ ਬਣਾਉਣ, ਜੇ ਉਹਨੂੰ ਨਹੀਂ ਬਣਾਉਣਾ ਭਾਈ ਅੰਮ੍ਰਿਤਪਾਲ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਣਾਉਣ,
ਜੀ ਬਿਲਕੁਲ ਜੀ, ਸਹੀ ਗੱਲ ਤੁਹਾਡੀ ਜੀ।
ਇਹਨਾਂ ਨੂੰ ਬਣਾਉਣ। ਜੇ ਇਹਨਾਂ ਦੇ ਵਿੱਚ ਚੰਗੀ ਸੋਚ ਆ, ਸਾਰੇ ਸਭ ਦੇ ਘਰੇ ਬਹਿ ਜਾਣ ਚੁੱਪ ਕਰਕੇ।
ਹੂੰ ਹੂੰ
ਦੇਣ ਮੌਕਾ ਉਹਨਾਂ ਨੂੰ, ਬਥੇਰਾ ਕੁਛ ਕਰ ਲਿਆ ਇਹਨਾਂ ਨੇ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਣਾ ਸੀਗਾ ਬਾਦਲ ਵਾਲਾ, ਸਾਰਾ ਖਤਮ ਹੈ ਜਾਂ ਖਤਮ ਹੋ ਜਾਵੇਗਾ?
ਮੈਨੂੰ ਐਂ ਦੱਸੋ ਵੀ ਇਹ ਰਹਿ ਕੀ ਗਿਆ ਇਹਦੇ ਵਿੱਚ?
ਜੀ।
ਗੁਰੂ ਦੇ ਨਾਲ ਮੱਥਾ ਲਾਇਆ ਜਿਹਨੇ, ਗੁਰੂ ਦਾ ਗੁਰੂ ਨੂੰ ਰੋਲਤਾ ਹੋਵੇ, ਫਿਰ ਉਹਦਾ ਕਿਵੇਂ ਕੁਛ ਬਸ ਹੋਊਗਾ, ਪਹਿਲਾਂ ਇਹਨੂੰ ਦੱਸੋ।
ਹੂੰ ਹੂੰ ਗੱਲਾਂ ਇਹ ਹੈਗੀਆਂ ਨੇ।
ਗੁਰੂ ਦੀ ਸਭ ਤੋਂ ਵੱਡੀ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ ਆ।
ਬਿਲਕੁਲ ਜੀ, ਬਿਲਕੁਲ।
ਲੱਖ ਲਾਹਨਤ ਇਹਨਾਂ ਦੇ ਉੱਤੇ, ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਇਹਨਾਂ ਨੇ ਜਿਹੜੇ ਇਨਸਾਫ ਮੰਗਦੇ ਸਿੰਘ ਉਹਨਾਂ ਨੂੰ ਮਾਰ ਗੋਲੀਆਂ ਮਾਰ ਕੇ ਸ਼ਹੀਦ ਕਰਤਾ। ਲੱਖ ਲਾਹਨਤਾਂ ਨੇ ਇਹਨਾਂ ਤੇ।
ਹੂੰ ਜੀ
ਜਿਹੜੇ ਇਹਨਾਂ ਦੇ ਪਿੱਠ ਥਾਪੜਦੇ ਨੇ ਅੱਜ ਵੀ ਇਹਨਾਂ ਦੇ ਮਗਰ ਝੰਡੇ ਚੱਕੀ ਫਿਰਦੇ ਨੇ, ਲੱਖ ਲਾਹਨਤ ਅਸੀਂ ਉਹਨਾਂ ਨੂੰ ਵੀ ਦਿੰਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਖਤਮ ਨੇ, ਇਹਨੇ ਹੋਰ ਵੀ ਖਤਮ ਹੋਣਗੇ। ਗੁਰੂ ਦੀ ਮਾਰ ਪੈ ਗਈ ਇਹਨਾਂ ਨੂੰ, ਹੋਰ ਪੈਣੀ ਆ।
ਦੂਜਿਆਂ ਦੀ ਸਿੰਘ ਸਿੰਘ ਸਾਹਿਬ ਜੀ, ਦੂਜਿਆਂ ਦੀ ਗੱਲ ਕੀ ਕਰਨੀ, ਜਿਹੜੇ ਆਪਣੇ ਜਥੇਦਾਰ ਹੈਗੇ ਨੇ ਬੈਠੇ ਨੇ ਤਖਤਾਂ ਦੇ ਉੱਪਰ, ਉਹ ਵੀ ਇਹਨਾਂ ਦੇ ਇਹਨਾਂ ਦੇ ਪੈਰਾਂ 'ਚ ਪੈਂਦੇ ਆ।
ਜੇ ਚੱਜ ਦਾ ਜਥੇਦਾਰ ਹੁੰਦਾ ਫਿਰ ਇਹ ਫਿਰ ਗੱਲ ਬਣ ਜਾਂਦੀ। ਉਹ ਤਾਂ ਬਾਦਲ ਬਾਦਲ ਜੇਲ੍ਹ ਚੋਂ ਨਿਕਲੇ ਹੋਏ ਨੇ, ਇਹਨਾਂ ਦੀ ਗੱਲ ਕਰਨਗੇ, ਪੰਥ ਦੀ ਗੱਲ ਨਹੀਂ ਉਹ ਕਰ ਸਕਦੇ।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ
ਇਹਦਾ ਜਿੱਦਣ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਆ ਗਿਆ ਨਾ, ਫਿਰ ਗੱਲ ਬਣਨੀ ਹੈ। ਭਾਈ ਜਗਤਾਰ ਸਿੰਘ ਹਵਾਰਾ ਜਿਸ ਦਿਨ ਬਾਹਰ ਆ ਗਏ, ਫਿਰ ਗੱਲ ਬਣਨੀ ਹੈ।
ਬਿਲਕੁਲ ਜੀ। ਹੂੰ ਸੋ ਦੋਸਤੋ, ਮੇਰੇ ਨਾਲ Baba raja raj singh ਕੌਮੀ ਇਨਸਾਫ ਮੋਰਚੇ ਤੋਂ ਫੋਨ ਲਾਈਨ ਤੇ ਜਾਣਕਾਰੀ ਦੇ ਦੇ ਰਹੇ ਸੀਗੇ। ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਬੜੀ ਵੱਡੀ ਟੱਕਰ ਚੱਲਦੀ ਹੈ, ਦੋ ਧਿਰਾਂ ਬਣ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੰਤ ਹੋਣ ਜਾ ਰਿਹਾ ਹੈਗਾ ਹੈ, ਤੇ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਾਰਟੀ ਹੈ ਨਵੇਂ ਸਿਰੋਂ ਇੱਕ ਉਜਾਗਰ ਹੋਵੇਗੀ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਸਿੰਘ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ
ਤੁਹਾਡਾ ਵੀ ਬਹੁਤ ਧੰਨਵਾਦ ਜੀ। ਗੁਰੂ ਸਾਹਿਬ ਕਿਰਪਾ ਕਰਨ, ਪੰਥ ਦੀ ਚੜ੍ਹਦੀ ਕਲਾ ਰਹੋ, ਜਿਹੜੇ ਦੁਸ਼ਟ ਨੇ ਉਹ ਖਤਮ ਹੋਣਗੇ।
ਜੀ। ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।